ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਮੈਂ ਤੁਹਾਨੂੰ ਸਾਰਿਆਂ ਨੂੰ welcome ਕਰਦਾ, ਸਤਿਕਾਰ ਕਰਦਾ। ਤੇ ਅੱਜ ਆਪਾਂ ਥੋੜ੍ਹੀ ਜਿਹੀ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ। ਸਪੈਸ਼ਲੀ ਆਪਾਂ ਗੱਲਬਾਤ ਕਰਨੀ ਆ ਬਈ ਜਿਹੜਾ Social Media ਉਹ ਸਾਡੀ ਜ਼ਿੰਦਗੀਆਂ ਤੇ ਕਿੱਦਾਂ ਦਾ ਪ੍ਰਭਾਵ ਛੱਡ ਰਿਹਾ ਤੇ ਕੀ ਉਹਦੇ ਸਾਡੇ ਕਹਿੰਦੇ ਉਹਦੀਆਂ ਲਾਭ ਤੇ ਅੱਜ ਹਾਨੀਆਂ, ਥੋੜ੍ਹੀ ਜਿਹੀ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ। ਤੇ ਮੇਰੇ ਨਾਲ ਤੁਹਾਨੂੰ ਵੀ ਪਤਾ ਹੈ, ਬਹੁਤ ਹੀ ਮੇਰੇ ਰਿਸਪੈਕਟਡ ਤੇ ਜ਼ਿੰਦਾਬਾਦ ਦੇ ਨਾਲ ਹੌਲੀ ਹੌਲੀ ਆਪਾਂ ਕੁਛ ਤੁਹਾਡੀ ਨੌਲੇਜ ਦੇ ਵਿੱਚ, ਕੁਛ ਸਾਡੀ ਨੌਲੇਜ ਦੇ ਵਿੱਚ ਆਪਾਂ ਵਾਧਾ ਕਰਨਾ ਹੈ। ਤੇ ਡਾਕਟਰ ਦਵਿੰਦਰ ਲੱਧਰ ਸਾਹਿਬ ਸਾਡੇ ਨਾਲ ਜੁੜ ਗਏ ਆ, ਡਾਕਟਰ ਸਾਹਿਬ ਜੁੜੇ ਆ। ਆਜੋ ਡਾਕਟਰ ਸਾਹਿਬ ਦਾ welcome ਕਰਦੇ ਆ ਤੇ ਉਹਨਾਂ ਨਾਲ ਥੋੜ੍ਹੀ ਜਿਹੀ ਹਲਕੀ ਫੁਲਕੀ ਜਿਹੀ ਆਪਾਂ ਗੱਲਬਾਤ ਜ਼ਰੂਰੀ ਕਰਨੀ ਆ। ਤੇ ਆਜੋ ਪਹਿਲਾਂ ਡਾਕਟਰ ਸਾਹਿਬ ਦਾ welcome ਕਰੀਏ। ਡਾਕਟਰ ਸਾਹਿਬ, ਤੁਸੀਂ ਜ਼ਿੰਦਾਬਾਦ ਦੇ ਨਾਲ ਜੁੜ ਗਏ, ਤੁਹਾਡਾ welcome ਹੈ ਜੀ।
ਮੇਜਰ ਸਿੰਘ ਜੀ, ਬਹੁਤ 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 ਤੁਹਾਡੀ ਮਿਹਰਬਾਨੀ ਤੇ ਤੁਸੀਂ ਸਾਨੂੰ ਸੱਦਦੇ ਹੋ, ਸਾਡੇ ਨਾਲ ਵਿਚਾਰ ਵਟਾਂਦਰਾ ਕਰਦੇ ਹੋ ਤੇ ਸਾਨੂੰ ਆਪਣੇ ਹੋਰ ਸੱਜਣਾਂ ਦੇ ਰੂਬਰੂ ਕਰਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਕੀ ਜਿਹੜੇ ਸੱਜਣ ਐਸੇ ਤੁਹਾਡੇ ਮਿੱਤਰ, ਮੇਰੇ ਮਿੱਤਰ, ਰਿਸ਼ਤੇਦਾਰ, ਨਾਤੇਦਾਰ, ਜੋ ਵੈਲ ਵਿਸ਼ਰ ਸਾਡੇ, ਦੁਸ਼ਮਣ ਆਪਾਂ ਕਦੀ ਕਿਸੇ ਨੂੰ ਨਹੀਂ ਕਹਿਣਾ, ਨਾ ਸਾਡਾ ਕੋਈ ਹੈਗਾ। ਬਿਲਕੁਲ। ਤੇ ਇਹਨਾਂ ਸਾਰਿਆਂ ਨੂੰ ਵੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤੇ ਬਿਲਕੁਲ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਸਾਡੇ ਸਾਰਿਆਂ ਵੱਲੋਂ। ਤੇ ਖਾਸ ਕਰਕੇ ਅੱਜ ਦਾ ਜਿਹੜਾ ਮੁੱਦੇ ਤੇ ਜਾਂ ਆਪਾਂ ਕਹਿ ਲਓ ਵੀ ਜਿਹੜੀ ਲਾਈਟ ਜਿਹੀ ਹਲਕੀ ਜਿਹੀ ਆਪਾਂ ਗੱਲਬਾਤ ਕਰਨੀ ਆ, ਸਪੈਸ਼ਲੀ ਅੱਜ ਬਾਤ ਆਪਾਂ ਗੱਲਬਾਤ ਕਰਨੀ ਆ Social Media ਦੀ। ਤੇ ਮੈਂ ਕਹੂੰਗਾ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ Social Media ਦੇ ਕਿੱਦਾਂ ਦੇ ਸਾਡੇ ਪ੍ਰਭਾਵ ਪੈ ਰਹੇ ਆ, ਮਾੜੀ ਵੀ ਆਪਾਂ ਥੋੜ੍ਹੀ ਜਿਹੀ ਗੱਲਬਾਤ ਹਲਕੀ ਕਰਨੀ, ਕੋਈ ਚੰਗੀਆਂ ਤੇ ਜਿਹੜੀਆਂ ਗੱਲਾਂ ਉਹ ਵੀ ਆਪਾਂ ਕਰਨੀਆਂ। ਤੇ ਮੈਂ ਕਹੂੰਗਾ ਥੋੜ੍ਹਾ ਬਰੀਫ ਦੇ ਵਿੱਚ ਮੈਂ ਕਹੂੰਗਾ ਛਾਨਣਾ ਲਾਇਓ। ਤਾਂ ਅੱਜ Jindabad TV ਦੇ ਨਾਲ ਜਿੰਨੇ ਵੀ ਜੁੜੇ ਹੋਏ ਆ, ਸਾਨੂੰ ਦੇਖ ਰਹੇ ਆ, ਉਹ ਵੀ ਇਹ ਗੱਲ ਦਾ ਅਹਿਸਾਸ ਕਰਦੇ ਆ ਵੀ ਹਾਂ, ਜ਼ਿੰਦਾਬਾਦ ਦੀ ਗੱਲਬਾਤ ਥੋੜ੍ਹੀ ਹੈਲਥੀ ਹੁੰਦੀ ਆ, ਪਰ ਹਲਕੀ ਹੁੰਦੀ ਆ, ਹੈਲਥੀ ਵੀ ਹੁੰਦੀ ਆ। ਤੇ ਕਰੀਏ ਆਪਾਂ ਗੱਲਬਾਤ, ਜਿਹੜਾ Social Media ਸਾਡੀ ਜ਼ਿੰਦਗੀ ਦੇ ਉੱਤੇ ਕਿੱਦਾਂ ਦੇ ਪ੍ਰਭਾਵ ਛੱਡ ਰਿਹਾ।
ਦੇਖੋ, ਅੱਜ ਤੱਕ ਕੁਝ ਸਾਲ ਪਹਿਲਾਂ ਤੱਕ ਲਾ ਲਓ, ਅਸੀਂ ਇੱਕ ਸ਼ਬਦ ਯੂਜ਼ ਕਰਦੇ ਹੁੰਦੇ ਸੀ ਮੀਡੀਆ। ਉਦੋਂ ਪਹਿਲਾਂ ਆਪਾਂ ਯੂਜ਼ ਕਰਦੇ ਹੁੰਦੇ ਸੀ ਰੇਡੀਓ, ਅਖਬਾਰਾਂ, ਹਾਂਜੀ, ਤੇ ਪੱਤਰਿਕਾਵਾਂ ਏਦਾਂ।
ਹਾਂਜੀ।
ਤੇ ਈਵਨ ਜਿਹੜੀ ਚਿੱਠੀਆਂ ਵੀ ਹੁੰਦੀਆਂ ਸੀ, ਪੋਸਟ ਕਾਰਡ ਤੁਹਾਡੇ ਵੇਲੇ, ਸਾਡੇ ਵੇਲੇ ਹੁੰਦੇ ਸੀਗੇ, ਉਹ ਵੀ ਗਿਣਦੇ ਹੁੰਦੇ ਸੀ ਤੇ ਅਸੀਂ ਉਹਨਾਂ ਦੀ ਗੱਲਾਂ ਕਰਦੇ ਹੁੰਦੇ ਸੀ ਵੀ ਸਾਰੀ ਖਬਰਾਂ ਇਹਨਾਂ ਥਰੂ ਸਾਡੇ ਕੋਲ ਆਉਂਦੀਆਂ ਹੈਗੀਆਂ। ਬਿਲਕੁਲ। ਤੇ ਅਸੀਂ ਉਹਨੂੰ ਬੜਾ ਆਨੰਦ ਮਾਣਦੇ ਸੀ, ਉਹ ਤੋਂ ਕਈ ਗੱਲਾਂ ਸਿੱਖਦੇ ਵੀ ਸੀ। ਫਿਰ ਆ ਗਿਆ ਮੀਡੀਆ। ਮੀਡੀਆ ਵਿੱਚ ਜ਼ਿਆਦਾ ਅਸੀਂ, ਹਾਲਾਂਕਿ ਜੋ ਮੈਂ ਗੱਲਾਂ ਕੀਤੀ ਉਹ ਵੀ ਮੀਡੀਆ ਦੀਆਂ, ਪਰ ਇੱਕ ਇਹ ਚ ਆ ਗਿਆ ਇਲੈਕਟ੍ਰੋਨਿਕ ਮੀਡੀਆ।
ਹਾਂਜੀ।
ਜਿਹਦੇ ਚ ਆਪਣਾ ਟੀਵੀ ਵੀ ਆ ਗਿਆ। ਠੀਕ ਹੈ ਨਾ ਜੀ? ਤੇ ਹੋਰ ਆਪਾਂ ਜਿਹੜੇ ਇੱਥੇ ਦੇ ਜਿਹੜੇ ਆਪਾਂ ਪੋਡਕਾਸਟ ਕਰਦੇ ਹਾਂ ਜਾਂ ਵੱਖ-ਵੱਖ ਇੰਟਰਵਿਊ ਲੈਂਦੇ ਹੈਗੇ ਆ, ਜਾਂ ਅਸੀਂ ਤੇ ਹੋਰ ਦੁਨੀਆ ਵਿੱਚ ਜਾ ਕੇ ਵਿਚਰਦੇ ਹਾਂ ਤੇ ਉਹਨੂੰ ਕੈਮਰੇ ਮੂਹਰੇ ਲਾ ਕੇ ਦੁਨੀਆ ਕੋਲ ਪੇਸ਼ ਕਰਦੇ ਹਾਂ। ਇਹਨੂੰ ਇੰਗਲਿਸ਼ ਕਹਿੰਦੇ ਸੀਇੰਗ is believing. ਜੋ ਕਿਤੇ ਦੇਖ ਲਿਆ ਉਹ ਤੇ ਇਤਬਾਰ ਕਰੋ। ਤੇ ਇਹ ਅਸੀਂ ਨਾਲ ਦਿਖਾਉਂਦੇ ਵੀ ਹਾਂ ਤੇ ਅਗਲੇ ਇਤਬਾਰ ਵੀ ਕਰਦੇ ਹਾਂ।
ਬਿਲਕੁਲ।
ਪਰ ਕੁਝ ਸਾਲਾਂ ਤੋਂ ਸਾਡੇ ਹੁਣ ਦੇਖੋ ਇੱਕ ਨਵਾਂ ਸ਼ਬਦ ਆ ਗਿਆ, Social Media.
Social Media, ਬਿਲਕੁਲ।
Social Media 'ਚ ਆ ਜਾਂਦਾ WhatsApp ਆ ਗਿਆ। ਠੀਕ ਹੈ ਨਾ ਜੀ?
ਹਾਂਜੀ।
ਤੇ ਆਪਣੇ ਫੇਸਬੁੱਕ ਆ ਗਈ।
ਹਾਂਜੀ।
ਤੇ ਏਦਾਂ ਹੋਰ ਟਿਕਟੌਕ ਆ ਗਿਆ, ਬੜੇ ਏਦਾਂ ਦੇ 8-10 ਚੀਜ਼ਾਂ ਆ ਗਈਆਂ ਇਹਦੇ ਵਿੱਚ ਆਪਣੇ।
ਇਹ ਚੀਜ਼ਾਂ ਜਦੋਂ ਨਵੀਆਂ ਨਵੀਆਂ ਆਈਆਂ ਸੀ, ਸਾਰਿਆਂ ਨੇ ਇਹਦਾ ਬੜਾ ਸਤਿਕਾਰ ਕੀਤਾ, ਬੜੀ ਰਿਸਪੈਕਟ ਕੀਤੀ, ਬੜਾ ਲੋਕਾਂ ਨੂੰ ਖੁਸ਼ੀ ਪ੍ਰਾਪਤ ਹੋਈ ਕਿ ਹੁਣ ਸੱਚਾਈ ਦੀ ਸੱਚਾਈ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਇਆ ਕਰੂਗਾ। ਤੇ ਇਹ ਹੁੰਦਾ ਵੀ ਰਿਹਾ। ਬਿਲਕੁਲ। ਤੇ ਹੁਣ ਵੀ ਹੁੰਦਾ, ਇਹ ਵੀ ਨਹੀਂ ਹੁੰਦਾ।
ਨਹੀਂ, ਹਾਂਜੀ।
ਪਰ ਇਹਦੇ 'ਚ ਇੱਕ ਚੀਜ਼ ਸੀਗੀ ਕਿ ਸਾਨੂੰ ਬਿਲਕੁਲ ਸੱਚਾਈ ਸਾਡੇ ਸਾਹਮਣੇ ਆ ਜਾਂਦੀ ਹੁੰਦੀ ਸੀ ਤੇ ਸਾਡੀ ਕਈ ਵਾਰੀ ਉਹਨਾਂ ਨਾਲ ਦੁਬਾਰਾ ਰੂਬਰੂ ਵੀ ਹੋ ਜਾਂਦੀ ਹੁੰਦੀ ਸੀ ਤੇ ਅਸੀਂ ਉਹਨਾਂ ਨੂੰ ਪ੍ਰਸ਼ਨ ਵੀ ਕਰ ਸਕਦੇ ਸੀਗੇ ਤੇ ਉਹ ਸਾਨੂੰ ਜਵਾਬ ਵੀ ਦਿੰਦੇ ਸੀ, ਜਿਹੜੇ ਇਹ ਮੀਡੀਆ ਉੱਤੇ ਚੀਜ਼ਾਂ ਪਾਉਂਦੇ ਸੀਗੇ।
ਹਾਂਜੀ।
ਸੋ ਇਸ ਕਰਕੇ ਇਹ ਚੀਜ਼ਾਂ ਇੱਕਦਮ ਬਹੁਤ ਤੇਜ਼ੀ ਨਾਲ ਵਧੀਆਂ, ਕਿਉਂਕਿ ਇਹ ਲੋਕਾਂ ਨੇ ਬੜੀ ਜਲਦੀ ਐਕਸੈਪਟ ਕਰ ਲਈਆਂ। ਤੇ ਲੋਕਾਂ ਨੂੰ ਇਹ ਸੀਗਾ ਵੀ ਆਹ ਦੇਖੋ ਜੀ, ਆਹ ਤਾਂ ਬਿਲਕੁਲ ਸੱਚਮ ਸੱਚ, ਬਿਲਕੁਲ ਐਂ ਲੱਗਦਾ ਹੁੰਦਾ ਜਿਵੇਂ ਆਹ ਸਟੰਟ ਜਿਹੜਾ ਹੈਗਾ ਜਾਂ ਜੀ ਆਪਾਂ ਕੋਈ ਗੱਲਬਾਤ ਸੁਣ ਰਹੇ ਹਾਂ, ਸਾਡੇ ਸਾਹਮਣੇ ਹੋ ਰਹੀ ਹੈ। ਤੇ ਉੱਥੇ ਸਵਾਲ ਜਵਾਬ ਵੀ ਹੋ ਜਾਂਦੇ ਸੀਗੇ ਤੇ ਬਿਲਕੁਲ ਉਹਨੂੰ ਅਸੀਂ ਸੱਚਾਈ ਦੇਖਦੇ ਸੀ। ਇਹਦੀ ਐਜੂਕੇਸ਼ਨ ਵਿੱਚ ਬੱਚਿਆਂ ਵਾਸਤੇ ਉਹ ਜਦੋਂ ਇਹ ਕੰਪਿਊਟਰ ਆ ਗਿਆ, ਹੈ ਨਾ, ਇਹ ਵੈਬਸਾਈਟ ਆ ਗਈ, ਇਹ ਵਟਸਐਪ ਵਗੈਰਾ ਸਭ ਆ ਗਿਆ, ਇਹ ਬੱਚਿਆਂ ਦੀ ਸਿਖਲਾਈ ਵਾਸਤੇ ਬਹੁਤ ਵਧੀਆ ਇੱਕ ਚੀਜ਼ ਬਣ ਗਈ ਸੀ। ਕਿਉਂਕਿ ਕਈ ਵਾਰੀ ਏਡੀ ਲੰਮੀ ਗੱਲਬਾਤ ਬੰਦਾ ਨਹੀਂ ਕਰ ਸਕਦਾ, ਕਈ ਵਾਰੀ ਬੜਾ ਦੂਰ ਬੈਠਾ ਹੈਗਾ। ਉਹ ਪਹਿਲਾਂ ਪਹਿਲਾਂ ਇਹ ਚੀਜ਼ਾਂ ਮਹਿੰਗੀਆਂ ਬੜੀਆਂ ਪੈਂਦੀਆਂ ਹੁੰਦੀਆਂ ਸੀਗੀਆਂ, ਪਰ ਹੁਣ ਜਦੋਂ ਇਹ ਚੀਜ਼ਾਂ ਬਹੁਤ ਜ਼ਿਆਦਾ ਸਸਤੀਆਂ ਵੀ ਹੋ ਗਈਆਂ ਤੇ ਬਹੁਤ ਇਹਨਾਂ ਦੀ ਐਕਸਪੈਂਸ਼ਨ ਹੋ ਗਈ ਆ ਤੇ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਅਸਰ ਪਿਆ ਤੇ ਇਹ ਅੱਛਾ, ਕਿਉਂਕਿ ਬੱਚਿਆਂ ਦੀ ਨੌਲੇਜ ਵਧਿਆ। ਪਰ ਇੱਕ ਚੀਜ਼ ਗੱਲ ਕਰਨ ਵਾਲੀ ਹੈਗੀ, ਕਿਉਂਕਿ ਇੱਕ ਜਿੱਦਾਂ ਕਹਿੰਦੇ ਹੁੰਦੇ ਵੀ ਨਮਕੀਨ ਜਦੋਂ ਹੁੰਦਾ, ਉਹਨਾਂ ਨਾਲ ਮਿੱਠੇ ਦੀ ਤੇ ਮਿੱਠੇ ਨਾਲ ਨਮਕੀਨ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ।
ਬਿਲਕੁਲ।
ਹੁਣ ਅੱਜ ਕੱਲ੍ਹ ਦਾ ਜਿਹੜਾ ਟ੍ਰੈਂਡ ਚੱਲ ਰਿਹਾ ਹੈਗਾ, ਇਹ ਮੈਂ ਸ਼ਾਰਟ ਕਰ ਰਿਹਾ ਥੋੜ੍ਹਾ ਜਿਹਾ।
ਹਾਂਜੀ।
ਉਹਦੇ ਨਾਲ ਇਹ ਆ ਵੀ ਇਹਦੇ ਹੁਣ ਨਾ ਜਿੰਨੇ ਫਾਇਦੇ ਸੀਗੇ, ਉਹ ਤੋਂ ਜ਼ਿਆਦਾ ਨੁਕਸਾਨ ਹੋਣੇ ਸ਼ੁਰੂ ਹੋ ਗਏ।
ਬਿਲਕੁਲ।
ਕਿਉਂਕਿ ਹਮੇਸ਼ਾ ਚਟਪਟੀ ਚੀਜ਼ ਜਿਹੜੀ ਹੁੰਦੀ ਨਾ, ਉਹ ਬੰਦੇ ਨੂੰ ਸਵਾਦ ਲੱਗਦੀ, ਜਿੱਦਾਂ ਜੀਭ ਦਾ ਸਵਾਦ ਵੀ ਹੁੰਦਾ ਨਾ, ਜਿੱਦਾਂ ਤੁਸੀਂ ਇੱਕ ਪਾਸੇ ਬਰਫੀ ਖਾ ਲਓ, ਇੱਕ ਪਾਸੇ ਚਾਟ ਮਸਾਲਾ ਖਾ ਲਓ, ਤੇ ਦੂਜੀ ਵਾਰੀ ਤੁਹਾਡੇ ਚਾਟ ਖਾਣ ਨੂੰ ਫੇਰ ਜੀ ਕਰਦਾ।
ਬਿਲਕੁਲ।
ਤੇ ਲੱਡੂ ਨਾਲ ਜੀ ਭਰ ਜਾਂਦਾ। ਸੋ ਏਦਾਂ ਹੀ ਜਿਹੜੀਆਂ ਪੁਰਾਣੀਆਂ ਅਖਬਾਰਾਂ ਵੀ ਹੁੰਦੀਆਂ ਸੀਗੀਆਂ ਜਾਂ ਉਹ ਟੀਵੀ ਪ੍ਰੋਗਰਾਮ ਵੀ ਹੁੰਦੇ ਸੀ, ਜਿੰਨੀ ਜ਼ਿਆਦਾ ਚਟਪਟੀਆਂ ਔਰ ਝੂਠੀਆਂ ਤੇ ਦਿਲਚਸਪ ਗੱਲਾਂ ਅਸੀਂ ਉੱਥੇ ਦਿਖਾਵਾਂਗੇ, ਕਰਾਂਗੇ ਨਾ, ਲੋਕਾਂ ਦਾ ਟ੍ਰੈਂਡ ਉਧਰ ਨੂੰ ਹੋ ਜਾਂਦਾ।
ਟ੍ਰੈਂਡ ਹੋ ਜਾਂਦਾ, ਬਿਲਕੁਲ।
ਇਹੀ ਕੰਮ ਹੁਣ ਜਿਹੜਾ ਇਹ Social Media ਜਿਹਨੂੰ ਕਹਿੰਦੇ, ਇਹਨੇ ਫੜ ਲਿਆ। ਮਤਲਬ ਇਹਦੇ 'ਚ ਇਹ ਆ ਵੀ ਇੱਕ ਗੱਲ ਜਿਹਨੂੰ ਪਤਾ ਲੱਗਦੀ, ਉਹ ਸਕਿੰਟ 'ਚ ਉਹ 1000 ਬੰਦੇ ਕੋਲ ਉਹ ਭੇਜ ਦਿੰਦਾ।
ਛੇਤੀ ਵਾਇਰਲ ਹੋ ਜਾਂਦੀ, ਹਾਂਜੀ।
ਤੇ ਜੇ ਤਾਂ ਹੈਗੀ ਪੜ੍ਹਾਈ ਲਿਖਾਈ ਦੀ ਗੱਲ, ਜੇ ਤਾਂ ਹੈਗੀ ਕੁਛ ਸਿੱਖਣ ਦੀ ਗੱਲ, ਜੇ ਤਾਂ ਹੈਗੀ ਕਿਸੇ ਰਿਸਪੈਕਟ ਦੀ ਗੱਲ ਜਾਂ ਕਿਸੇ ਮੁੱਦੇ ਦੀ ਗੱਲ, ਫਿਰ ਤਾਂ ਮੈਂ ਕਹਿੰਦਾ ਬਹੁਤ ਸ਼ਾਰਟ ਇਹ ਹੈਗਾ ਤੇ ਬਹੁਤ ਚੰਗੀ ਗੱਲ।
ਬਿਲਕੁਲ।
ਸਾਨੂੰ ਖੁਸ਼ੀ ਮਨਾਉਣੀ ਚਾਹੀਦੀ। ਪਰੰਤੂ ਜਿਵੇਂ ਕੁਛ ਦਿਮਾਗ ਐਸੇ ਹੋ ਜਾਂਦੇ ਆ, ਜਾਂ ਕਹਿੰਦੇ ਇਨਸਾਨ ਆ, ਇੱਕ ਸ਼ੈਤਾਨ ਆ, ਜਾਂ ਮੈਂ ਹੁਣੇ ਦੱਸ ਕੇ ਹਟਿਆ ਵੀ ਕਈ ਵਾਰੀ ਖੱਟ ਮਿੱਠੇ ਵਾਲੇ ਬੰਦੇ ਵਿੱਚ ਵੀ ਹੁੰਦੇ ਆ।
ਹਾਂਜੀ।
ਇਹਦੇ ਦੋਨਾਂ ਤਰੀਕਿਆਂ ਦੇ ਬੰਦੇ ਹੁੰਦੇ ਨਾ।
ਬਿਲਕੁਲ।
ਉਹ ਕਹਿੰਦੇ ਨਾ, ਸਿਆਣੇ ਕਹਿੰਦੇ ਦੋ ਮੋਢੇ ਆ, ਇੱਕ ਤੇ ਸ਼ੈਤਾਨ ਬੈਠਾ, ਇੱਕ ਤੇ ਭਗਵਾਨ ਬੈਠਾ।
ਸਹੀ ਗੱਲ ਹੈ।
ਕਦੀ ਭਗਵਾਨ ਉੱਪਰ ਤੇ ਕਦੀ ਸ਼ੈਤਾਨ ਉੱਪਰ। ਠੀਕ ਹੈ ਨਾ? ਸੋ ਇਸ ਕਰਕੇ ਇਹ ਫਿਰ ਕਈ ਵਾਰੀ ਕੋਈ ਮਾੜੀ ਖਬਰ ਹੁੰਦੀ ਆ ਜਾਂ ਫੈਬਰੀਕੇਟਡ ਖਬਰ ਹੁੰਦੀ ਜਿਹੜੀ ਆਪ ਹੀ ਬਣਾਈ ਹੋਈ।
ਬਿਲਕੁਲ ਜੀ, ਬਿਲਕੁਲ।
ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ ਜਾਂ ਲੋਕਾਂ ਵਾਸਤੇ ਚੰਗਾ ਬਣਨ ਵਾਸਤੇ ਤੇ ਜਾਂ ਆਪਣੀ ਲਾਲਚ ਆ ਦੱਸਣ ਵਾਸਤੇ। ਉਹ ਖਬਰ ਫਿਰ ਜਦੋਂ ਪਹੁੰਚਾਉਂਦੇ ਆ, ਉਹ 1000 ਚ ਪਹਿਲੀ ਪਹੁੰਚੀ, ਇਹ ਸਿੱਧੀ 5000 ਚ ਜਾਂਦੀ ਆ।
ਸਹੀ ਗੱਲ ਹੈ ਤੁਹਾਡੀ।
ਉਹਦੇ ਨਾਲ ਨੁਕਸਾਨ ਹੁੰਦਾ।
ਉਹਨਾਂ ਫਿਰ ਉਹ ਮੰਗਦੇ ਕਲੈਰੀਫਿਕੇਸ਼ਨਸ।
ਹੂੰ ਹੂੰ
ਜਦੋਂ ਫਿਰ ਉਹ ਕਹਿੰਦੇ ਵੀ ਇਹਨੂੰ ਕਲੀਅਰ ਕਰੋ, ਤੇ ਗੱਲ ਤਾਂ ਤੁਸੀਂ ਝੂਠੀ ਬਣਾਈ ਹੁੰਦੀ ਆ।
ਬਿਲਕੁਲ ਸਹੀ ਗੱਲ।
ਉਹ ਕਹਿੰਦੇ ਹੁੰਦੇ ਵੀ ਜਿਹੜਾ ਝੂਠ ਆ ਨਾ, ਉਹ ਜੇ ਇੱਕ ਵਾਰੀ ਬੋਲਿਆ ਤੁਸੀਂ, ਸਾਰੀ ਉਮਰ ਤੁਹਾਨੂੰ ਯਾਦ ਰੱਖਣਾ ਪੈਂਦਾ ਵੀ ਮੈਂ ਆਹ ਬੋਲਿਆ ਸੀ।
ਆਹ ਬੋਲਿਆ ਸੀ, ਬਿਲਕੁਲ ਸਹੀ ਗੱਲ।
ਤੇ ਸੱਚ ਜੋ ਮਰਜ਼ੀ ਬੋਲੀ ਜਾਓ, ਉਹ ਦੁਬਾਰਾ ਜੇ ਸਵਾਲ ਆ ਵੀ ਜਾਏ, ਉਹ ਤੁਹਾਨੂੰ ਸੋਚਣ ਦੀ ਲੋੜ ਹੀ ਨਹੀਂ। ਸੋ ਉਸ ਲਈ ਵੀ ਤੁਸੀਂ ਕੋਲੋਂ ਕਹਾਣੀਆਂ ਬਣਾਉਂਦੇ ਹੋ।
ਹਾਂਜੀ।
ਕਿ ਕਦੀ ਤੁਹਾਡਾ ਨਾਂ, ਕਦੀ ਮੇਰਾ ਨਾਂ, ਕਦੀ ਕਰਤਾਰ ਸਿੰਘ ਦਾ, ਕਦੀ ਮਹਿੰਦਰ ਸਿੰਘ ਦਾ, ਕਦੀ ਕਿਸੇ ਦਾ।
ਹਾਂਜੀ।
ਉਹ ਨਾਂ ਲੈ ਕੇ ਕਰਕੇ ਆਪਾਂ ਉਹਨੂੰ ਜਸਟੀਫਾਈ ਕਰਦੇ ਆ।
ਹਾਂਜੀ।
ਪਰ ਉਹਦਾ ਫਿਰ ਮਾੜਾ ਅਸਰ ਪੈਂਦਾ।
ਉਹਦਾ ਮਾੜਾ।
ਪਰ ਇਹੀ ਕਾਰਨ ਆ ਹੁਣ ਕਿ ਜਿਹੜੀ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੁਣ ਚੱਲ ਰਹੀ ਨਾ, ਇਹ ਹੁਣ ਥੋੜ੍ਹੀ ਜਿਹੀ ਇਹ Social Media ਤੋਂ ਪਿੱਛੇ ਹਟਣ ਦੀ ਕੋਸ਼ਿਸ਼ ਕਰ ਰਹੀ ਹੈ।
ਬਿਲਕੁਲ।
ਪਰ ਅਜੇ ਹਟੀ ਨਹੀਂ।
ਹਟੀ ਨਹੀਂ।
ਇਹ ਮੇਰੇ ਇਸ ਲੈਕਚਰ ਇਹ ਨਾ ਸੋਚ ਲੈਣ ਕਿ ਔਰ ਉਹਨਾਂ ਨੇ ਇਹ ਚੀਜ਼ਾਂ ਦਾ ਇਸਤੇਮਾਲ ਕਰਨਾ ਬੰਦ ਕਰਤਾ। ਇਹ ਸਗੋਂ ਅੱਗੇ ਨਾਲੋਂ 10 ਗੁਣਾ ਵਧਿਆ।
ਵਧਿਆ ਆ।
ਉਹੀ ਚਟਪਟਾ ਹੋਣ ਕਰਕੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਚਟਪਟਾ।
ਸੈਕੰਡਲੀ, ਆਪਾਂ ਜੇ ਇਹਨੂੰ ਹੋਰ ਥੋੜ੍ਹਾ ਵਿਸਥਾਰ ਨਾਲ ਕਹੀਏ ਕਿ ਲੋਕੀ ਕਨਫਿਊਜ਼ ਹੋ ਗਏ ਆ।
ਕਨਫਿਊਜ਼ ਹੋ ਗਏ।
ਬਈ ਅਸੀਂ Social Media ਨੂੰ ਫੜੀਏ ਕਿ ਛੱਡੀਏ। ਵੀ ਕੀ Social Media ਓਨਾ ਹੀ ਸੱਚਾ ਜੋ ਪਿਛਲਾ ਸੀ, ਹੁਣ ਵੀ ਓਨਾ ਹੀ ਹੈਗਾ? ਸੋ ਇਹ ਜਿਹੜੀ ਆ ਨਾ ਕਨਫਿਊਜ਼ਨ ਵਾਲੀ ਸਥਿਤੀ ਆਈ ਹੈ ਨਾ, ਇਹ ਬੜੀ ਡੇਂਜਰਸ ਆ।
ਬਿਲਕੁਲ ਸਹੀ ਗੱਲ ਤੁਹਾਡੀ।
ਜਿੰਨੇ ਮਾੜੇ ਕੰਮ ਹੋ ਰਹੇ ਸਾਰੇ, ਇਹ ਸਾਰੇ Social Media ਦੀ ਹੀ ਦੇਣ ਹਨ।
ਦੇਣ ਹਨ, ਬਿਲਕੁਲ ਸਹੀ।
ਅੱਗੇ ਆਪਾਂ ਕਹਿੰਦੇ ਹੁੰਦੇ ਸੀ ਕੋਈ ਚੋਰੀ ਹੋ ਗਈ, ਕੋਈ ਡਾਕਾ ਹੋ ਗਿਆ, ਕਤਲ ਹੋ ਗਿਆ, ਕਿਸੇ ਨੂੰ ਆਹ ਹੋ ਗਿਆ, ਉਹ ਫਿਲਮਾਂ ਨੇ ਸਾਨੂੰ ਖਰਾਬ ਕਰਤਾ।
ਸਹੀ ਗੱਲ ਹੈ।
ਪਰ ਦੂਜੇ ਪਾਸੇ ਲੋਕੀ ਇਹ ਵੀ ਕਹਿੰਦੇ ਸੀ ਕਿ ਫਿਲਮਾਂ ਦੇ ਵਿੱਚ ਕੋਈ ਇੱਕ ਮੈਸੇਜ ਵੀ ਹੈਗਾ, ਉਹ ਮੈਸੇਜ ਦੇਖ ਲਓ।
ਹਾਂ।
ਇਹ ਨਾ ਦੇਖੋ ਫਲਾਣਾ ਕਤਲ ਹੋ ਗਿਆ, ਉਹ ਦੇਖੋ ਵੀ ਕਤਲ ਕਿਉਂ ਕੀਤਾ।
ਕਿਉਂ ਕੀਤਾ?
ਅਸੀਂ ਦੇਖਦੇ ਵੀ ਕਤਲ ਕਿਉਂ ਕੀਤਾ ਨਹੀਂ ਦੇਖਦੇ, ਕਤਲ ਕਿੱਦਾਂ ਕੀਤਾ। ਉਹ ਫਿਰ ਅਸੀਂ ਉਹਨੂੰ ਆਪ ਅਜ਼ਮਾਉਣ ਲੱਗ ਪੈਂਦੇ ਹਾਂ, ਅਸੀਂ ਬਾਜ਼ਾਰ ਚਾਕੂ ਲੈਣ ਤੁਰ ਪੈਂਦੇ ਹਾਂ। ਠੀਕ ਹੈ ਨਾ? ਸੋ ਇਸ ਕਰਕੇ ਹੁਣ ਵੀ ਕਿਵੇਂ ਦੇਖਿਆ ਇੱਥੇ ਆਪਣੇ ਇੱਥੇ ਸਕੂਲਾਂ 'ਚ ਵੀ, ਬਾਹਰਲੇ ਦੇਸ਼ਾਂ 'ਚ ਵੀ, ਪਿੱਛੇ ਬੈਕ ਹੋਮ ਵੀ, ਹੁਣ ਬੱਚੇ ਜਿਹੜੇ ਆ ਉਹਨਾਂ ਦੇ ਕੋਈ ਨਾ ਕੋਈ ਬੈਗ 'ਚ ਕੋਈ ਬਲੇਡ, ਕੋਈ ਚਾਕੂ, ਕੋਈ ਛੋਟਾ ਮੋਟਾ ਰਿਵਾਲਵਰ, ਇਹ ਚੀਜ਼ਾਂ ਵੀ ਪੁਲਿਸ ਨੂੰ ਲੱਭਣ ਲੱਗ ਪਈਆਂ। ਇਹ ਚੀਜ਼ ਕਿੱਥੋਂ ਆਈਆਂ? ਇਹ Social Media ਤੋਂ ਆਈਆਂ। ਵੀ ਆਹ ਕੰਮ ਨੂੰ ਏਦਾਂ ਕਰੋ, ਆਹ ਕੰਮ ਨੂੰ ਏਦਾਂ ਕਰੋ। ਅੱਗੇ ਇਹ ਨਹੀਂ ਸੀ ਪਤਾ ਹੁੰਦਾ, ਇਹ ਹੁੰਦਾ ਸੀ ਆਹ ਕੰਮ ਕਰੋ, ਉਹਨੂੰ ਕਿੱਦਾਂ ਕਰੋ। ਹੁਣ ਕਿੱਦਾਂ ਕਰੋ ਵਿੱਚ ਦੇਖੋ ਹਮੇਸ਼ਾ ਦੋ ਚੀਜ਼ਾਂ ਹੋਣਗੀਆਂ। ਜੇ ਮੈਂ ਕਹਿੰਦਾ ਵੀ ਆਹ ਲਓ ਜੀ, ਆਪਾਂ ਬਣਾਏ ਪਰੌਂਠੇ, ਮੇਜਰ ਸਿੰਘ ਜੀ ਆਪਾਂ ਬਹਿ ਕੇ ਖਾਣੇ ਆ। ਹੁਣ ਇੱਥੇ ਸਵਾਲ ਦਾ ਜਵਾਬ ਆ ਗਿਆ ਕਿੱਦਾਂ? ਅਚਾਰ ਨਾਲ ਖਾਣੇ ਆ, ਆਮਲੇਟ ਨਾਲ ਖਾਣੇ ਆ, ਇਹ ਚਾਹ ਨਾਲ ਕੱਲੀ ਨੇ ਖਾਣੇ ਆ। ਅੱਗੇ ਲੋਕੀ ਗੰਢੇ ਨਾਲ ਖਾ ਲੈਂਦੇ ਹੁੰਦੇ ਸੀਗੇ। ਠੀਕ ਹੈ ਨਾ? ਇਹ ਨਾਨ ਵੈਜ ਖਾਣੇ ਇਹਨਾਂ ਕਿ ਵੈਜ ਖਾਣਾ, ਮਤਲਬ ਉਹ ਜਿਹੜੇ ਇਹ ਵਾਲੇ ਤਰੀਕੇ ਜਿਹੜੇ ਨਾ, ਇਹ ਸਾਰੇ ਜਿਹੜੇ ਆ ਇਹ Social Media ਵਿੱਚ ਆ ਗਏ।
ਬਿਲਕੁਲ ਸਹੀ ਗੱਲ ਤੁਹਾਡੀ।
ਉਹਦੇ ਚ ਤੁਸੀਂ ਫਿਰ ਇਹ ਨਹੀਂ ਗੱਲ ਹੈਗੀ ਵੀ ਤੁਸੀਂ ਉਹ ਤੁਹਾਨੂੰ ਇਹ ਦਿੰਦੇ ਨਹੀਂ ਕਦੀ ਵੀ ਵੀ ਇਹ ਚੋਂ ਇੱਕ ਚੀਜ਼ ਤੁਸੀਂ ਕੋਈ ਚੁਣ ਲਓ। ਉਹ ਫਿਰ ਅਖੀਰ ਦੀ ਜੋ ਗੱਲ ਮੁਕਾਉਂਦੇ ਆ, ਫਿਰ ਜੋ ਤੁਹਾਨੂੰ ਕਰਾਉਣਾ ਚਾਹੁੰਦੇ ਆ, ਜੋ ਖਿਲਾਉਣਾ ਚਾਹੁੰਦੇ ਆ, ਉੱਥੇ ਲੈ ਕੇ ਮੁਕਾ ਦਿੰਦੇ ਆ।
ਬਿਲਕੁਲ, ਬਿਲਕੁਲ।
ਤੇ ਤੁਸੀਂ ਉਹ ਪੁਰਾਣੀ ਗੱਲਾਂ ਭੁੱਲ ਜਾਂਦੇ ਹੋ, ਉਹਨੂੰ ਫੜ ਲੈਂਦੇ ਹੋ।
ਉਹਨੂੰ ਫੜ ਲੈਂਦੇ, ਬਿਲਕੁਲ ਸਹੀ ਗੱਲ ਹੈ।
ਤੇ ਗਾਣੇ ਵੀ ਉਦਾਂ ਦੇ ਹੋਣ ਲੱਗ ਪਏ, ਉਹ ਗਾਣੇ Social Media ਤੇ ਆਉਣ ਲੱਗ ਪਏ ਆ। YouTube ਵੀ ਉਹਨੂੰ ਚੱਕਿਆ।
ਸਹੀ ਗੱਲ ਹੈ।
ਠੀਕ ਹੈ ਨਾ? ਹੁਣ ਜਿੰਨੀਆਂ ਪਿੱਛੇ ਜਿਹੇ ਪੰਜਾਬ 'ਚ ਕਤਲੇਗਾਰ ਹੋਈਆਂ ਜਾਂ ਇੱਥੇ ਕੁਛ ਵੀ ਹੁੰਦੀਆਂ, ਉਹ ਚੋਂ ਪੁਲਿਸ ਵੀ ਕਹਿੰਦੀ ਹੈ, ਤੁਸੀਂ ਵੀ ਕਹਿੰਦੇ, ਮੈਂ ਵੀ ਕਹਿੰਦੇ ਆ, ਪਤਾ ਨਹੀਂ ਸੱਚਾਈ ਹੈ ਜਾਂ ਨਹੀਂ ਹੈ, ਵੀ ਇਹ ਸਾਰਾ ਕੁਛ ਇਹ Social Media ਚੋਂ ਆਇਆ, ਇਹ ਸਾਰਾ ਗਾਣਿਆਂ ਚੋਂ ਆਇਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਸੋ ਇਹ ਜਿਹੜਾ ਇਹ ਆਪਣੀ ਗੱਲ ਅੱਜ ਕਰ ਰਹੇ ਆ, Social Media ਪਹਿਲਾਂ ਪਹਿਲਾਂ ਬਹੁਤ ਚੰਗਾ ਸੀ, ਇਹ ਚੰਗੇ ਲਈ ਚੀਜ਼ ਬਣੀ ਸੀਗੀ। ਅਜੇ ਵੀ ਇੰਨਾ ਮਾੜਾ ਨਹੀਂ ਹੋਇਆ, ਪਰ ਮਾੜੇ ਵੱਲ ਨੂੰ ਤੁਰ ਪਿਆ, ਜਿਵੇਂ ਕਹਿੰਦੇ ਢਲਾਨ ਵੱਲ ਨੂੰ ਤੁਰ ਪਿਆ। ਤੇ ਜੇ ਇਹਦੇ ਕਰਦਾ ਰਿਹਾ ਤੇ ਜਿਹੜੀ ਅਗਲੀ ਜਨਰੇਸ਼ਨ ਆਉਣਗੀਆਂ, ਉਹਨਾਂ ਦਾ ਜਿਵੇਂ ਕਹਾਂ ਬੇੜਾ ਗਰਕ ਹੋ ਜਾਏਗਾ, ਤਾਂ ਵੀ ਕੋਈ ਮਾੜੀ ਗੱਲ ਨਹੀਂ। ਇਹ ਮੈਂ ਜ਼ਰੂਰ ਕਹਿ ਦੂੰਗਾ ਕਿ ਉਹ ਇਸ ਚੀਜ਼ ਨੂੰ ਪਛਤਾਉਣਗੀਆਂ ਵੀ ਅਸੀਂ ਕਿਹੜੇ ਏਰੇ ਦੇ ਵਿੱਚ ਜਨਮ ਲੈ ਲਿਆ ਕਿ ਸਾਨੂੰ ਕੀ ਇਹ ਸਾਡੀ ਝੋਲੀ 'ਚ ਪੈ ਗਿਆ।
ਹਾਂ, ਬਿਲਕੁਲ, ਬਿਲਕੁਲ ਡਾਕਟਰ ਸਾਹਿਬ, ਤੇ ਖਾਸ ਕਰਕੇ ਅੱਜ ਦਾ ਪ੍ਰੋਗਰਾਮ ਕਰਨ ਦਾ ਸਾਡਾ ਵੀ ਤਾਂ ਹੀ ਇਹ ਅੱਜ ਆਪਾਂ ਪ੍ਰੋਗਰਾਮ ਕਰ ਰਹੇ ਹਾਂ। ਤੇ ਜਦੋਂ ਤੁਸੀਂ ਵੀ ਦੇਖਦੇ ਆ, ਮੈਂ ਵੀ ਦੇਖਦਾ, Social Media ਤੇ ਕੁਛ ਨਾ ਕੁਛ ਗਲਤ ਚੀਜ਼ਾਂ ਪਰੋਸੀਆਂ ਜਾ ਰਹੀਆਂ ਤੇ ਖਾਸ ਕਰਕੇ ਸਾਡੇ ਬੱਚਿਆਂ ਦੇ ਉੱਤੇ ਬੜਾ ਇਹ ਚੀਜ਼ਾਂ ਦਾ ਭੈੜਾ ਅਸਰ ਹੋ ਰਿਹਾ ਤੇ ਈਵਨ ਵੱਡਿਆਂ ਉੱਤੇ ਵੀ ਹੋ ਰਿਹਾ ਆ। ਉਹ ਵੀ ਹੁਣ ਬੈਠੇ ਆ, ਉਹ ਟਿਕਟੌਕ ਦੇਖੀ ਜਾਂਦੇ ਆ, ਇੰਸਟਾ ਦੇਖੀ ਜਾਂਦੇ ਆ, ਫੇਸਬੁੱਕਾਂ ਤੇ ਬਿਜ਼ੀ ਆ, ਪਰ ਉਹਨੂੰ ਆਪਣੇ ਆਲੇ ਦੁਆਲੇ ਜੋ ਹੋ ਰਿਹਾ ਉਹ ਸਾਰਾ ਕੁਝ ਭੁਲਾ ਚੁੱਕੇ ਆ। ਪਰ ਕੋਸ਼ਿਸ਼ ਅਸੀਂ ਅੱਜ ਦੀ ਕਰ ਰਹੇ ਹਾਂ ਵੀ ਇਹ ਚੀਜ਼, ਚੰਗੀ ਚੀਜ਼ ਜਿਹੜੀ ਆ, ਉਹਦਾ ਜ਼ਰੂਰ ਤੁਸੀਂ ਉਹ ਚੀਜ਼ ਦਾ ਫਾਇਦਾ ਲਓ ਔਰ ਮਾੜੀ ਚੀਜ਼ ਤੋਂ ਥੋੜ੍ਹਾ ਪਰਹੇਜ਼ ਰੱਖੋ। ਕਿਉਂ? ਜਿੱਦਾਂ ਡਾਕਟਰ ਸਾਹਿਬ ਤੁਸੀਂ ਪਹਿਲੀ ਗੱਲ ਕਹੀ ਆ, ਜਿਹੜਾ ਥੋੜ੍ਹਾ ਮਸਾਲੇ ਵਾਲੀ ਚੀਜ਼ ਹੁੰਦੀ, ਉਹਨੂੰ ਬੰਦਾ ਸਵਾਦ ਨਾਲ ਚੱਕ ਲੈਂਦਾ, ਬਾਅਦ ਚ ਉਹਦਾ ਅਸਰ ਫੇਰ ਥੋੜ੍ਹਾ ਚਿਰ ਬਾਅਦ ਉਹ ਫੇਰ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ ਆ। ਉਹ ਜੇ ਤੁਸੀਂ ਵੀ ਪ੍ਰੋਬਲਮ ਤੋਂ ਬਚਣਾ ਤੁਹਾਡਾ, ਕਿਉਂ ਸਾਡਾ ਕੰਮ ਸਮਝਾਉਣਾ, ਅੱਗੇ ਤੁਹਾਡੀ ਮਰਜ਼ੀ ਆ। ਤੇ ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਹੁਣ ਇਜਾਜ਼ਤ ਲੈਣੀ, ਐਂਡ 'ਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਇੱਕ ਤੁਸੀਂ ਵਰਡ ਨਾ ਹਮੇਸ਼ਾ ਯੂਜ਼ ਕਰਦੇ ਵੀ ਉਹ ਛੋਟਾ ਜਿਹਾ ਛਾਨਣਾ ਲਾ ਦਿਓ। ਹੁਣ ਛਾਨਣਾ ਦਾ ਮਤਲਬ ਇਹੀ ਹੈ ਕਿ ਜਿਹੜੀ ਚੰਗੀ ਚੰਗੀ ਚੀਜ਼ ਉੱਪਰ ਰਹਿ ਜਾਣੀ, ਥੱਲੇ ਮਿੱਟੀ ਘੱਟਾ ਉਹ ਥੱਲੇ ਡਿੱਗ ਪੈਣਾ।
ਬਿਲਕੁਲ।
ਸੋ ਅੱਜ ਦਾ ਜਿਹੜਾ ਅਸੀਂ ਪ੍ਰੋਗਰਾਮ ਕੀਤਾ, ਜੇ ਤਾਂ ਚੰਗੇ ਬੰਦੇ ਸੁਣਨ ਵਾਲੇ ਹੋਣਗੇ, ਉਹ ਇਹਨੂੰ ਬੰਦ ਵੀ ਨਹੀਂ ਕਰਨਗੇ, ਸੁਣਨਗੇ ਵੀ ਤੇ ਸੋਚਣਗੇ ਵੀ।
ਸੋਚਣਗੇ ਵੀ।
ਬੱਚੇ ਵੀ ਸੋਚਣਗੇ, ਸਾਡੀ ਮਾਵਾਂ ਭੈਣਾਂ ਤੇ ਜੋ ਬਜ਼ੁਰਗ ਸੋਚਣਗੇ ਬਈ ਗੱਲਾਂ ਤਾਂ ਬੜੀ ਵਧੀਆ ਸੀਗੀਆਂ, ਇਹ ਸਾਡੇ ਦਿਮਾਗ 'ਚ ਆਉਂਦੀਆਂ ਹੈਗੀਆਂ, ਪਰ ਅਸੀਂ ਉਹਨੂੰ ਇਗਨੋਰ ਕਿਉਂ ਕਰ ਰਹੇ ਹਾਂ? ਉਹ ਮੈਂ ਇਹ ਕਹਿੰਦਾ ਵੀ ਉਹ ਸਵਾਦ ਦੇ ਪਿੱਟੇ ਹਾਂ ਅਸੀਂ। ਅਸੀਂ ਨਾ ਇਹ ਚੀਜ਼ਾਂ ਨੂੰ ਸੁਣ ਕੇ ਬੜੇ ਖੁਸ਼ ਹੁੰਦੇ, ਪਰ ਅਲਟੀਮੇਟਲੀ ਯਾਦ ਰੱਖੋ ਕਿ ਹੁਣ ਜ਼ਮਾਨਾ ਹੌਲੀ ਹੌਲੀ ਫਿਰ ਪਿੱਛੇ ਜਾਊਗਾ ਤੇ ਇਹ ਚੀਜ਼ਾਂ ਬੰਦ ਤਾਂ ਨਹੀਂ ਹੋਣਗੀਆਂ, ਪਰ ਇਹ ਅੱਗੇ ਨਾਲੋਂ ਥੋੜ੍ਹੀਆਂ ਜਿਹੀਆਂ ਇਹ 'ਚ ਸੁਧਾਰ ਆਊਗਾ। ਜਾਂ ਤੁਸੀਂ ਇਹ 'ਚੋਂ ਜਿਹੜੀ ਚੰਗੀ ਚੰਗੀ ਚੀਜ਼ਾਂ ਉਹ ਦੇਖ ਲਓ।
ਬਿਲਕੁਲ।
ਇਹ ਜਿਹੜੀ ਚੀਜ਼ ਤੁਹਾਨੂੰ ਪਸੰਦ ਨਹੀਂ ਆਉਂਦੀ ਜਾਂ ਤੁਹਾਡਾ ਮਨ ਨਹੀਂ ਮੰਨਦਾ, ਦਿਮਾਗ ਨਹੀਂ ਮੰਨਦਾ, ਅੱਖਾਂ ਨਹੀਂ ਮੰਨਦੀਆਂ ਤੇ ਤੁਹਾਡੇ ਕੰਨ ਸੁਣਨ ਨੂੰ ਤਿਆਰ ਨਹੀਂ ਹੈਗੇ, ਉਸ ਵੇਲੇ ਇਹਨੂੰ ਬੰਦ ਕਰ ਦਿਓ, ਚਾਹੇ ਇੱਕ ਜਿੰਨਾ ਮਰਜ਼ੀ ਕੋਈ ਸੋਹਣਾ ਗਾਣਾ ਹੋਵੇ ਜਾਂ ਕੋਈ ਗੱਲ ਹੋਵੇ। ਬਿਲਕੁਲ। ਸੋ ਬੈਟਰ ਇਹੀ ਆ ਕਿ ਇਹ ਸਾਡੀ ਚੰਗਿਆਈ ਵਾਸਤੇ ਇਹ ਚੀਜ਼ਾਂ ਦਾ ਈਜਾਦ ਹੋਇਆ ਸੀਗਾ। ਤੇ ਹੁਣ AI ਆ ਰਹੀ ਹੈ, ਆਰਟੀਫਿਸ਼ਲ ਇੰਟੈਲੀਜੈਂਸ ਆ ਰਹੀ ਆ, ਉਹ ਇਹ ਤੋਂ ਵੀ ਜ਼ਿਆਦਾ, ਮੈਂ ਭਿਆਨਕ ਤਾਂ ਨਹੀਂ ਕਹਿ ਸਕਦਾ, ਇਹ ਤੋਂ ਵੀ ਅੱਗੇ ਐਡਵਾਂਸ ਵਧੀ ਹੋਈ ਆ। ਸੋ ਥੋੜ੍ਹਾ ਜਿਹਾ ਧਿਆਨ ਰੱਖੋ, ਇਹ ਜਿਹੜੀ ਪੰਜ ਚਾਰ 10 ਚੀਜ਼ਾਂ ਇਹਦੇ ਵਿੱਚ ਆ ਰਹੀਆਂ Social Media ਵਿੱਚ, ਇਹਨਾਂ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖੋ ਤੇ ਇਹਨਾਂ ਚੋਂ ਚੰਗੀ ਚੀਜ਼ ਸਿੱਖਣ ਦੀ ਕੋਸ਼ਿਸ਼ ਕਰੋ। ਜਿਵੇਂ ਗਲਾਸ ਦੇ ਵਿੱਚ, ਅੱਧੇ ਗਲਾਸ ਵਿੱਚ ਪਾਣੀ ਹੋਵੇ ਤੇ ਇਹ ਸੋਚੋ ਵੀ ਅੱਧਾ ਗਲਾਸ ਪਾਣੀ ਦਾ ਭਰਿਆ ਹੋਇਆ, ਇਹ ਨਾ ਸੋਚੋ ਕਿ ਉੱਪਰਲਾ ਗਲਾਸ ਖਾਲੀ ਹੈਗਾ। ਬਸ ਇਹ ਪੋਜ਼ਿਟਿਵਿਟੀ ਰੱਖੋਗੇ ਤੇ ਤੁਹਾਡੀ ਜਿਹੜੀ ਸਿਹਤ ਆ, ਤੁਹਾਡੀ ਜ਼ਿੰਦਗੀ ਆ, ਤੁਹਾਡੀ ਫੈਮਿਲੀ ਲਾਈਫ ਆ, ਤੁਹਾਡੀ ਆਪਣੀ ਲਾਈਫ ਜਿਹੜੀ ਆ, ਉਹ ਤੁਸੀਂ ਸਮਝ ਲਓ ਵੀ ਇੱਥੇ ਜੰਨਤ 'ਚ ਪਹੁੰਚ ਗਏ।
ਤੇ ਠੀਕ ਆ। ਤੇ ਡਾਕਟਰ ਸਾਹਿਬ, ਮੈਂ ਤੁਹਾਤੋਂ ਹੁਣ ਛੁੱਟੀ ਲੈਣੀ ਹੈ। ਮੈਂ ਆਸ ਕਰੂੰਗਾ ਅੱਜ ਦਾ ਪ੍ਰੋਗਰਾਮ ਅਸੀਂ ਜੋ ਕੀਤਾ ਤੁਹਾਨੂੰ ਚੰਗਾ ਲੱਗਾ ਹੋਣਾ, ਖਾਸ ਕਰਕੇ Social Media ਦੀ ਗੱਲਬਾਤ ਕੀਤੀ ਆ, ਤੇ ਤੁਹਾਨੂੰ ਜੇ ਚੰਗਾ ਲੱਗਾ ਤਾਂ ਤੁਸੀਂ ਜ਼ਰੂਰ ਸਾਨੂੰ ਕਮੈਂਟ ਵੀ ਕਰਨੇ ਆ ਤੇ ਇਸ ਪ੍ਰੋਗਰਾਮ ਦੇ ਨਾਲ ਜੁੜਨਾ ਵੀ ਆ। ਤੇ ਡਾਕਟਰ ਸਾਹਿਬ, ਮੈਂ ਤੁਹਾਤੋਂ ਹੁਣ ਇਜਾਜ਼ਤ ਲੈਣੀ ਆ। ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਤੇ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਤੇ ਮੈਂ ਡਾਕਟਰ ਸਾਹਿਬ ਤੋਂ ਵੀ ਇਜਾਜ਼ਤ ਲੈਣੀ, ਤੇ ਹੁਣ ਇੱਥੇ ਮੈਨੂੰ ਵੀ ਦਿਓ ਛੁੱਟੀਆਂ। ਖੁਸ਼ ਰਹਿਣਾ, ਆਬਾਦ ਰਹਿਣਾ, ਜੁੜ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਦੇ ਨਾਲ। ਇੱਥੇ ਮੈਨੂੰ ਦਿਓ ਛੁੱਟੀਆਂ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।